ਓਹਾਇਓ ਦਾ ਕੋਲੰਬਸ ਏਅਰਪੋਰਟ ਹੈ, ਓਹਾਇਓ ਦਾ ਕੈਪੀਟਲ ਕੋਲੰਬਸ। ਕੋਲੰਬਸ ਏਅਰਪੋਰਟ ਤੇ ਪਿਕਅਪ ਡ੍ਰੌਪ, ਇਹ ਡਿਪਾਰਚਰ ਦਾ ਏਰੀਆ ਹੈ ਤੇ ਇੱਧਰ ਤੁਸੀਂ ਵੇਖ ਸਕਦੇ ਹੋ ਕਿਵੇਂ ਗੱਡੀਆਂ ਸਾਈਡ ਤੇ ਲੱਗ ਰਹੀਆਂ। ਇੱਥੇ ਪੁਲਿਸ ਵਾਲਾ ਸਟਾਰਟਿੰਗ ਤੇ ਤੇ ਐਂਡ ਤੇ ਦੋਵੇਂ ਥਾਂ ਤੇ ਪੁਲਿਸ ਵਾਲੇ ਵੀ ਹੁੰਦੇ ਨੇ ਤੇ ਪੂਰਾ ਇੱਥੇ ਇਲਾਕੇ ਲੋਕ, ਦੋ ਲੇਨਾਂ ਬਣਾਈਆਂ ਨੇ ਇਹਨਾਂ ਨੇ ਤੇ ਸਾਰੇ ਲੋਕ ਆ ਕੇ ਆਰਾਮ ਨਾਲ, ਬਾਹਰੇ ਟਰੈਸ਼ ਵੀ ਪਿਆ ਤੇ ਆਰਾਮ ਨਾਲ ਲੋਕ ਜਿਹੜੇ ਨੇ ਉਹ ਉਤਰ ਕੇ, ਕੋਈ ਖਲੋਂਦਾ ਨਹੀਂ ਹੈ ਇੱਥੇ। ਜੇ ਖਲੋ ਗਏ ਤੇ ਪੁਲਿਸ ਵਾਲਿਆਂ ਨੇ ਆ ਕੇ, ਹਾਂ, ਇੰਨਾ ਜ਼ਰੂਰ ਹੈ ਕਿ ਸਮਾਨ ਉਤਾਰਨ ਲੱਗਿਆ ਇਨਫ ਟਾਈਮ ਹੈ ਤੇ ਕੋਈ ਇਹ ਨਹੀਂ ਕਿ ਜਦੋਂ ਐਂਟਰ ਕਰਦੇ ਪਰਚੀਆਂ ਦੇ ਦਿੰਦੇ ਨੇ। ਇੱਥੇ ਲੋਕਾਂ ਨੂੰ ਇੱਕ ਦੂਜੇ ਤੇ ਟਰਸਟ ਹੈ। ਉੱਥੇ ਪਾਰਕਿੰਗ ਵਾਲੇ ਵੀ ਕੋਸ਼ਿਸ਼ ਕਰਦੇ ਕਿ ਬੰਦੇ ਫੜੀਏ, ਹੋਰ ਥਾਵਾਂ ਤੇ ਅਸੀਂ ਰੂਲ ਨਹੀਂ ਕਰਦੇ ਤੇ ਫਟਾਫਟ ਆ ਕੇ ਸੰਗਲੀਆਂ ਲਾ ਦਿੰਦੇ ਨੇ, ਪਰ ਥੋੜ੍ਹਾ ਜਿਹਾ ਇਹ ਵੀ ਹੋਣਾ ਚਾਹੀਦਾ। ਪਰ ਹਾਂ, ਇਹ ਨਹੀਂ ਕੋਈ ਇੱਥੇ ਛੱਡ ਕੇ, ਦੇਖੋ ਕੋਈ ਬੰਦਾ ਆਪਣੀ ਗੱਡੀ ਛੱਡ ਕੇ ਨਹੀਂ ਗਿਆ, ਕੋਈ ਬੰਦਾ ਗੱਡੀ ਛੱਡ ਕੇ ਦੂਰ ਨਹੀਂ ਜਾ ਰਿਹਾ। ਸੋ ਇਹ ਜਿਹੜਾ ਗੱਡੀ ਛੱਡ ਕੇ ਚਲੇ ਜਾਂਦੇ ਨੇ, ਇਸੇ ਕਰਕੇ ਦਿਖਾ ਰਹੇ ਹਾਂ ਕਿ ਆ ਦੇਖੋ ਆ ਕੇ ਸਾਰੇ ਜਾਣੇ ਤੇ ਫਟਾਫਟ ਗੱਡੀ 'ਚ ਉਤਰ ਰਹੇ ਨੇ ਤੇ ਸਮਾਨ ਰੱਖਿਆ, ਜਾਂ ਇਹ ਡਿਪਾਰਚਰ ਹੈ, ਸਮਾਨ ਰੱਖਿਆ ਦੋ ਤਿੰਨ ਲੇਨ 'ਚ ਤੇ ਜੇ ਜੱਫੀ ਜੁੱਫੀ ਪਾਈ ਜੋ ਵੀ ਹੈ ਤੇ ਤੁਸੀਂ ਬਾਅਦ 'ਚ ਸਿੱਧਾ ਜਾ ਸਕਦੇ। ਸੀਟੀਆਂ ਵੱਜ ਰਹੀਆਂ, ਸੀਟੀਆਂ ਵੀ ਹੈਗੀਆਂ ਤੇ ਦੇਖ ਸਕਦੇ ਸਾਰੇ ਆਰਾਮ ਨਾਲ ਸਿਸਟਮ ਜਿਹੜਾ ਹੈ ਉਹਨਾਂ ਉਹਨਾਂ ਦਾ ਬਣਿਆ ਹੋਇਆ ਤੇ ਆਪੇ ਲੋਕ ਜਿਹੜੇ ਨੇ ਉਹ ਜਾਈ ਜਾ ਰਹੇ ਨੇ। ਸੋ ਜ਼ਰੂਰ ਇਸ ਤਰ੍ਹਾਂ ਦਾ ਸਿਸਟਮ ਸਾਨੂੰ ਇੰਡੀਆ 'ਚ ਵੀ ਨੇ ਕਈ ਥਾਵਾਂ ਤੇ, ਪਰ ਸਾਨੂੰ ਇਹਨੂੰ ਲੋਕਾਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਜਿਹੜੇ ਜੋ ਵੀ ਜਿਹੜੇ ਅਥਾਰਟੀ ਵਾਲੇ ਵੀ, ਉਹਨਾਂ ਨੂੰ ਸਾਰਿਆਂ ਨੂੰ ਇੱਕ ਸਿਸਟਮ ਬਣਾਉਣ ਦੀ ਲੋੜ ਹੈ। ਖੁਦ ਨਹੀਂ ਬਣਾਉਂਦੇ ਜਾਣ ਕੇ, ਤੇ ਜੇ ਬਣਾ ਦੇਣ ਤੇ ਬਹੁਤ ਵਧੀਆ ਹੋਵੇ।